ਅੱਜ ਟੀਚਰ ਡੇ ਮੌਕੇ ਤੇ ਇੱਥੇ ਜਿਹੜਾ ਅਧਿਆਪਕਾਂ ਨੂੰ ਵਿਸ਼ੇਸ਼ ਮਾਣ ਸਨਮਾਨ ਵੀ ਕੀਤਾ ਗਿਆ ਔਰ ਬੱਚਿਆਂ ਵੱਲੋਂ ਵਧੀਆ ਪ੍ਰੋਗਰਾਮ ਪੇਸ਼ ਕੀਤੇ ਗਏ। ਨੈਣਾ ਆਰੀਆ ਧਰਮਸ਼ਾਲਾ ਸਮਾਣਾ ਤੋਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿੱਥੇ ਕਿ ਆਰੀਆ ਸਮਾਜ ਅਤੇ ਦਇਆਨੰਦ ਹਾਈ ਸਕੂਲ ਸਮਾਣਾ, ਪ੍ਰਧਾਨ ਯਸ਼ਪਾਲ ਸਿੰਗਲਾ ਜੀ ਅਤੇ ਪ੍ਰਿੰਸੀਪਲ ਮੈਡਮ ਰੇਖਾ ਸਿੰਗਲਾ ਜੀ ਦੀ ਅਗਵਾਈ ਹੇਠ ਅੱਜ ਵੱਖ-ਵੱਖ ਸਕੂਲਾਂ ਵਿੱਚ ਚੰਗੀਆਂ ਸੇਵਾਵਾਂ ਨਿਭਾ ਰਹੇ ਅਧਿਆਪਕਾਂ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ ਔਰ ਇਸ ਪ੍ਰੋਗਰਾਮ ਦੇ ਮੁੱਖ ਮਹਿਮਾਨ ਵਜੋਂ ਪਹੁੰਚੇ ਡਾਕਟਰ ਧਰਮਵੀਰ ਗਾਂਧੀ, ਮੈਂਬਰ ਪਾਰਲੀਮੈਂਟ ਪਟਿਆਲਾ ਨੇ ਨੈਣਾ ਆਰੀਆ ਧਰਮਸ਼ਾਲਾ ਵਿਖੇ ਨਵੀਂ ਬਣਨ ਜਾ ਰਹੀ ਲਾਇਬ੍ਰੇਰੀ ਦਾ ਅੱਜ ਡਾਕਟਰ ਧਰਮਵੀਰ ਗਾਂਧੀ, ਮੈਂਬਰ ਪਾਰਲੀਮੈਂਟ ਪਟਿਆਲਾ ਨੇ ਆਪਣੇ ਕਰ ਕਮਲਾਂ ਨਾਲ ਉਦਘਾਟਨ ਵੀ ਕੀਤਾ। ਵੱਖ-ਵੱਖ ਸਕੂਲਾਂ ਤੋਂ ਇੱਥੇ ਅਧਿਆਪਕ ਵੀ ਪਹੁੰਚੇ ਹੋਏ ਸਨ।
ਅੱਜ ਦਾ ਦਿਨ ਬਹੁਤ ਹੀ ਮਹਾਨ ਦਿਨ ਹੈ, ਕਿਉਂਕਿ ਜਿਹੜਾ ਟੀਚਰ ਹੈ, ਉਹੀ ਦੇਸ਼ ਦਾ ਨਿਰਮਾਤਾ ਹੈ। ਜਿਸ ਦਿਨ ਟੀਚਰ ਆਪਣੀਆਂ ਫਰਜ਼ਾਂ ਨੂੰ ਠੀਕ ਤਰੀਕੇ ਨਾਲ ਨਿਭਾਏਗਾ, ਤਾਂ ਉਸ ਦਿਨ ਇਸ ਦੇਸ਼ ਦੇ ਨਿਰਮਾਣ ਨੂੰ ਅੱਗੇ ਵਧਣ ਨੂੰ ਕੋਈ ਰੋਕ ਨਹੀਂ ਸਕਦਾ। ਔਰ ਡਾਕਟਰ ਰਾਧਾ ਕ੍ਰਿਸ਼ਨ ਜੀ ਨੇ ਵੀ, ਜੋ ਦੇਸ਼ ਦੇ ਦੂਜੇ ਰਾਸ਼ਟਰਪਤੀ ਸੀ, ਉਹਨਾਂ ਨੇ ਇਸ ਗੱਲ ਨੂੰ ਮਹਿਸੂਸ ਕੀਤਾ ਸੀ, ਤਦੀ ਉਹਨਾਂ ਨੇ ਆਪਣਾ ਜਨਮ ਦਿਨ ਨੂੰ ਟੀਚਰ ਡੇ ਦੇ ਵਿੱਚ ਕਨਵਰਟ ਕੀਤਾ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਇੱਕ ਰਾਸ਼ਟਰ ਦੇ ਦੋ ਤਰ੍ਹਾਂ ਦਾ ਨਿਰਮਾਣ ਹੁੰਦਾ, ਇੱਕ ਸੜਕਾਂ, ਪੁਲ, ਬਿਲਡਿੰਗਾਂ, ਜੋ ਕਿ ਦੇਸ਼ ਦਾ ਭੌਤਿਕ ਨਿਰਮਾਣ ਹੈ, ਲੇਕਿਨ ਜਦ ਤੱਕ ਦੇਸ਼ ਦੇ ਨਿਵਾਸੀਆਂ ਦੇ ਆਚਰਣ ਨੂੰ ਸਿੱਖਿਆ ਦੁਆਰਾ ਉੱਨਤ ਨਹੀਂ ਕੀਤਾ ਜਾਏਗਾ, ਜਦ ਤੱਕ ਉਸ ਦੇਸ਼ ਦੀ ਉੱਨਤੀ ਨਹੀਂ ਹੋ ਸਕਦੀ।
ਰਾਜਕੁਮਾਰ ਟਿੰਕਾ, ਵਾਰਡ ਨੰਬਰ 10 ਐਮਸੀ, ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਆਪਣੀ ਕਾਂਗਰਸ ਪਾਰਟੀ ਵੱਲੋਂ ਟੀਚਰ ਡੇ ਦੇ ਲੋਕਾਂ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ। ਟੀਚਰ ਇੱਕ ਪ੍ਰੇਰਨਾ ਹੈ, ਟੀਚਰ ਇੱਕ ਗੁਰੂ ਹੈ, ਟੀਚਰ ਇੱਕ ਭਗਵਾਨ ਹੈ। ਜਦੋਂ ਅਸੀਂ ਟੀਚਰਾਂ ਤੋਂ ਪੜ੍ਹਦੇ ਹਾਂ, ਅਸੀਂ ਉਹਨਾਂ ਟੀਚਰਾਂ ਨੂੰ ਸਲਾਮ ਕਰਦੇ ਹਾਂ। ਅਸੀਂ ਅੱਜ ਜਿੱਥੇ ਵੀ ਖੜ੍ਹੇ ਹਾਂ, ਜਿਸ ਮੁਕਾਮ 'ਤੇ ਖੜ੍ਹੇ ਹਾਂ, ਟੀਚਰਾਂ ਦੀ ਬਦੌਲਤ ਖੜ੍ਹੇ ਹਾਂ। ਤਾਂ ਮੈਂ ਉਹਨਾਂ ਨੂੰ ਇੱਕ ਵਾਰ ਸਲਾਮ ਕਰਦਾ। ਇੱਕ ਵਾਰ ਫੇਰ ਮੈਂ ਸਾਰੇ ਟੀਚਰ ਡੇ ਦੇ ਉੱਪਰ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਤੇ ਆਪਣੇ ਸਮਾਣਾ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਟੀਚਰ ਇੱਕ ਉਹ ਸਮਾਜ ਹੈ, ਜਿਵੇਂ ਇੱਕ ਲਾਈਟ ਹਾਊਸ ਸਮੁੰਦਰ ਦੇ ਵਿੱਚ ਜਹਾਜ਼ਾਂ ਨੂੰ ਰਸਤਾ ਦਿਖਾਉਂਦਾ ਹੈ, ਉਸੇ ਤਰ੍ਹਾਂ ਇਹ ਚਾਨਣ ਮੁਨਾਰੇ ਤਰ੍ਹਾਂ ਸਮਾਜ ਦੇ ਵਿੱਚ ਰਹਿ ਕੇ ਬੱਚਿਆਂ ਨੂੰ ਪੜ੍ਹਾ ਰਹੇ ਨੇ ਤੇ ਬੱਚਿਆਂ ਨੂੰ ਸੇਧ ਦੇ ਰਹੇ ਨੇ। ਅੱਜ ਦੀ ਘੜੀ ਵਿੱਚ ਚਾਹੇ ਜਿੰਨਾ ਵੀ ਕੰਪਿਊਟਰੀਕਰਨ ਹੋ ਗਿਆ, ਔਨਲਾਈਨ ਸਿਸਟਮ ਹੋ ਚੁੱਕਿਆ, ਪਰ ਇੱਕ ਬੱਚੇ ਨੂੰ ਤੇ ਇੱਕ ਸਿੱਖਿਅਕ ਨੂੰ ਸਿੱਖਿਆ ਜਦੋਂ ਦਿੰਦੇ ਨੇ ਤੇ ਇਹ ਸਮਝ ਲਓ ਕਿ ਪਹਿਲੀ ਜਦੋਂ ਕਲਮ ਫੜਨੀ ਸਿਖਾਉਂਦੇ ਆ, ਤਾਂ ਉਹ ਇਹ ਟੀਚਰ ਹੀ ਸਾਹਿਬਾਨ ਹੀ ਸਿਖਾਉਂਦੇ ਆ।
ਪ੍ਰਧਾਨ ਯਸ਼ਪਾਲ ਜੀ ਦੇ ਉੱਦਮ ਨਾਲ ਅੱਜ ਅਧਿਆਪਕ ਦਿਵਸ ਦੇ ਮੌਕੇ ਤੇ ਅਧਿਆਪਕ ਦਿਵਸ ਦੀ ਮਹੱਤਤਾ, ਅੱਜ ਦੇ ਅਧਿਆਪਕਾਂ ਦੇ ਰੋਲ, ਅੱਜ ਦੀ ਜੋ ਵਿੱਦਿਆ ਪ੍ਰਣਾਲੀ ਹੈ ਉਹਦੇ 'ਚ ਕੀ ਗੜਬੜਾਂ ਨੇ, ਸਾਡੇ ਸਮੇਂ ਤੇ ਅੱਜ ਦੇ ਸਮੇਂ 'ਚ ਕਿੰਨਾ ਫਰਕ ਪਿਆ ਹੈਗਾ ਹੈ, ਇਹਨੂੰ ਕਿਵੇਂ ਠੀਕ ਕੀਤਾ ਜਾ ਸਕਦਾ, ਅਧਿਆਪਕ ਕੀ ਰੋਲ ਪਲੇ ਕਰ ਸਕਦੇ ਆ, ਸਮਾਜ ਕੀ ਰੋਲ ਪਲੇ ਕਰ ਸਕਦਾ ਹੈਗਾ, ਉਹਦੇ ਬਾਰੇ ਅਧਿਆਪਕ ਸਾਥੀਆਂ ਨਾਲ ਚਰਚਾ ਕਰਨ ਵਾਸਤੇ ਜਾਂ ਗੋਸ਼ਟੀ ਕਰਨ ਵਾਸਤੇ ਜਾਂ ਵਿਚਾਰ ਸਾਂਝੇ ਕਰਨ ਵਾਸਤੇ ਮੈਂ ਇੱਥੇ ਆਇਆ ਹੈਗਾ। ਮੈਂ ਬਹੁਤ ਧੰਨਵਾਦੀ ਹਾਂ ਸਾਰੀ ਟੀਮ ਸਮਾਣਾ ਦੇ, ਜਿਨ੍ਹਾਂ 'ਚ ਯਸ਼ਪਾਲ ਜੀ ਨੇ, ਡਾਕਟਰ ਪ੍ਰੇਮ ਨੇ ਹੈਗਾ, ਟਿੰਕੂ ਜੀ ਨੇ, ਮਨੂ ਜੀ ਨੇ, ਹੋਰ ਬਹੁਤ ਸਾਰੇ, ਹੀਰਾ ਜੈਨ ਜੀ ਨੇ, ਬਹੁਤ ਸਾਰੇ ਹੋਰ ਸੱਜਣ ਨੇ ਜਿਨ੍ਹਾਂ ਨੇ ਲਗਾਤਾਰ ਜਿਹੜੇ ਸਮਾਣਾ ਦੀ ਸਮਾਜਿਕ ਜ਼ਿੰਦਗੀ ਵਿੱਚ ਬਹੁਤ ਮਹੱਤਵਪੂਰਨ ਰੋਲ ਰਿਹਾ, ਵਿੱਦਿਆ ਦੇ ਖੇਤਰ 'ਚ ਤੇ ਬਾਕੀ ਸਮਾਜਿਕ ਸੁਧਾਰਾਂ ਦੇ ਖੇਤਰ ਵਿੱਚ ਇਹ ਲਗਾਤਾਰ ਸਰਗਰਮ ਰਹੇ ਨੇ। ਵੱਖ-ਵੱਖ ਸਿਆਸੀ ਹਸੀਤਾਂ ਦੇ ਵਿੱਚ ਵਿਚਰਦੇ ਹੋਏ ਇਹਨਾਂ ਨੇ ਜੋ ਯੋਗਦਾਨ ਪਾਇਆ ਹੈਗਾ, ਜਿਵੇਂ ਅੱਜ ਲਾਇਬ੍ਰੇਰੀ ਦਾ ਉਦਘਾਟਨ ਵੀ ਕੀਤਾ ਗਿਆ, ਜਿਹੜੀ ਕਿ ਬਹੁਤ ਲਾਹੇਵੰਦ ਸਾਬਤ ਹੋਊਗੀ ਸਮਾਣਾ ਨਿਵਾਸੀਆਂ ਵਾਸਤੇ, ਜਾਂ ਸਕੂਲ ਵਿੱਚ ਜਿਹੜਾ ਪ੍ਰੋਗਰਾਮ ਰੱਖਿਆ ਹੈਗਾ, ਇਹ ਸਾਰੇ ਕਾਸੇ ਦਾ ਮੈਂ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ
ਦੇਖੋ ਜੀ, ਲੋਕਾਂ ਦੀ ਆਸ ਤਾਂ ਤੁਹਾਡੇ ਤੇ ਹੀ ਰਹਿ ਗਈ ਜੀ, ਕਿਉਂਕਿ ਮੌਜੂਦਾ ਸੰਸਦ ਹੋ ਤੁਸੀਂ। ਸਮਾਣੇ ਦੀਆਂ ਸੜਕਾਂ ਵੀ ਟੁੱਟੀਆਂ ਪਈਆਂ ਨੇ, ਹਸਪਤਾਲ ਦਾ ਵੇਰਵਾ ਤਾਂ ਤੁਸੀਂ ਦੇ ਹੀ ਦਿੱਤਾ।
ਦੇਖੋ, ਸੰਸਦ ਦਾ ਇੱਕ ਬਹੁਤ ਲਿਮਟਿਡ ਰੋਲ ਹੈਗਾ ਤੇ ਉਹਦੇ ਚ ਸਾਨੂੰ 5 ਕਰੋੜ ਮਿਲਦਾ ਸਾਲ ਦਾ। 1500 ਪਿੰਡ ਹੈ, 15 ਸ਼ਹਿਰ ਹੈਗੇ। ਤੁਸੀਂ ਜੇ ਸਾਰਾ ਗਿਣਤੀ ਕਰੋ, ਤੁਹਾਨੂੰ ਲੱਗੂਗਾ 2000 ਰੁਪਏ ਜਾਂ 10,000 ਰੁਪਏ ਪਿੰਡ 'ਚ ਨਹੀਂ ਆਉਂਦਾ ਹੈਗਾ। 10,000 ਨਾਲ ਤਾਂ 4 ਫੁੱਟ, 10 ਫੁੱਟ ਗਲੀ ਨਹੀਂ ਬਣਦੀ ਹੈਗੀ, ਇੰਨੀ ਮਹਿੰਗਾਈ ਹੈਗੀ ਹੈ। ਸੋ ਇਹ ਕਰਕੇ ਸੰਸਦ ਦਾ ਰੋਲ ਹੈਗਾ, ਸੰਸਦ ਵਿੱਚ ਜਿਹੜੇ ਪੰਜਾਬ ਨਾਲ ਜੁੜਵੇਂ ਮੁੱਦੇ ਹੈਗੇ, ਜਿਵੇਂ ਪਿਛਲੀ ਵਾਰ ਮੈਂ ਲਾਈਨ ਡਬਲ ਕਰਾਤੀ ਸੀ 2600 ਕਰੋੜ ਦੀ, ਉਹਦੀ ਇਲੈਕਟ੍ਰੀਫਿਕੇਸ਼ਨ ਹੋ ਗਈ ਰਾਜਪੁਰਾ ਬਠਿੰਡਾ ਦੀ, ਚੰਡੀਗੜ੍ਹ ਨੂੰ ਲਾਈਨ ਮਨਜ਼ੂਰ ਕਰਾਤੀ ਸੀ, ਪਟਿਆਲੇ ਪਾਸਪੋਰਟ ਦਫ਼ਤਰ ਖੁਲਾਤਾ ਸੀਗਾ। ਜਾਂ ਜਿਹੜੇ 5 ਕਰੋੜ ਮਿਲਦਾ ਸਾਲ ਦਾ, 25 ਕਰੋੜ, ਉਹ ਚੋਂ ਮੈਂ 16 ਕਰੋੜ ਸਕੂਲਾਂ 'ਚ ਭੇਜ ਕੇ 4 ਕਰੋੜ ਦੇ ਬੈਂਚ, 3 ਕਰੋੜ ਦੇ, 6 ਕਰੋੜ ਦੇ ਟਾਇਲਟ, 3.5 ਕਰੋੜ ਦੇ ਆਰਓ, ਸਾਰਿਆਂ ਸਕੂਲਾਂ 'ਚ ਸਾਫ਼ ਸੁਥਰਾ ਪਾਣੀ, ਇੱਕ ਸਤਿਕਾਰਯੋਗ ਬੈਠਣ ਲਈ ਥਾਂ ਬੈਂਚਾਂ ਦੀ ਸ਼ਕਲ 'ਚ ਤੇ ਇੱਕ ਸਾਫ਼ ਸੁਥਰੇ ਟਾਇਲਟ ਸਾਰੇ ਸਕੂਲਾਂ 'ਚ ਮੈਂ ਬਣਾਏ ਸੀਗੇ। ਤੇ ਇਸ ਵਾਰ ਵੀ ਅਸੀਂ ਜਿਹੜਾ 5 ਕਰੋੜ ਦੀ ਇੰਨੀ ਸੁਚੱਜੀ ਵਰਤੋਂ ਕਰਾਂਗੇ ਕਿ ਜਿਹੜਾ ਸਭ ਤੋਂ ਗਰੀਬ ਤਬਕਾ ਹੈਗਾ ਹੈ, ਦਲਿਤ ਬਸਤੀਆਂ ਹੈਗੀਆਂ, ਜਿੱਥੇ ਨਰਕ ਹੈਗਾ ਆ, ਉੱਥੇ ਅਸੀਂ ਪੈਸਾ ਲਾਵਾਂਗੇ।
ਸਭਾ ਮੈਂਬਰ ਹੋ, ਇੱਥੇ ਸਮਾਣੇ ਵਿੱਚ ਸਾਰਾ ਹਸਪਤਾਲ ਖਾਲੀ ਹੋ ਰਿਹਾ, ਐਸਐਮਓ ਤੱਕ ਨਹੀਂ ਹੈ। ਕੀ ਕਹਿਣਾ ਚਾਹੁੰਦੇ ਹੋ? ਕੁਝ ਕਰੋਗੇ ਉਪਰਾਲਾ?
ਦੇਖੋ, ਇਹ ਸਰਕਾਰ ਦੀਆਂ ਨੀਤੀਆਂ ਦੀ ਨਤੀਜਾ ਹੈਗਾ ਕਿ ਚੰਗਾ ਭਲਾ ਜਿਹੜਾ ਪੰਜਾਬ ਦਾ ਸਿਹਤ ਪ੍ਰਬੰਧ ਸੀਗਾ, ਚੱਲਦਾ ਪਿਆ ਸੀਗਾ, ਵਿੱਦਿਅਕ ਪ੍ਰਬੰਧ ਚੱਲਦਾ ਪਿਆ ਸੀਗਾ, ਸਿਹਤ ਇਨਕਲਾਬ ਦੇ ਨਾਂ ਤੇ, ਵਿੱਦਿਅਕ ਇਨਕਲਾਬ ਦੇ ਨਾਂ ਤੇ ਇੱਕ ਤਾਂ ਵਿੱਦਿਅਕ ਢਾਂਚਾ ਵੀ ਖਰਾਬ ਕੀਤਾ ਹੈਗਾ ਆ। ਜਿਹੜੀਆਂ ਸਕੂਲਾਂ 'ਚ ਕੁਝ ਸਕੂਲਾਂ ਨੂੰ ਕੁਝ ਵਾਧੂ ਸਹੂਲਤਾਂ ਦੇ ਕੇ ਕਹਿਤਾ ਕਿ ਵਿੱਦਿਅਕ ਇਨਕਲਾਬ ਆ ਗਿਆ, ਜਦ ਕਿ ਮੈਜੋਰਟੀ ਸਕੂਲਾਂ 'ਚ ਨਾ ਅਧਿਆਪਕ ਹੈਗੇ, ਨਾ ਜਿਹੜਾ ਬੁਨਿਆਦੀ ਢਾਂਚਾ ਹੈਗਾ। ਇਵੇਂ ਹਸਪਤਾਲਾਂ ਵਿੱਚ ਜਿਹੜੀਆਂ ਕਲੀਨਿਕਾਂ ਖੋਲ੍ਹ ਕੇ 6 ਘੰਟੇ ਵਾਸਤੇ ਉੱਥੇ ਇੱਕ ਨਵੇਂ ਡਾਕਟਰ ਲਾ ਕੇ, ਜਿਨ੍ਹਾਂ ਕੋਲ ਕੋਈ ਇੰਤਜ਼ਾਮ ਹੀ ਨਹੀਂ ਹੈ ਕਿਸੇ ਐਮਰਜੈਂਸੀ ਨੂੰ ਸਾਂਭਣ ਦਾ ਜਾਂ ਸੀਰੀਅਸ ਮਰੀਜ਼ ਸਾਂਭਣ ਦਾ, ਸਿਰਫ ਗੋਲੀਆਂ ਵੰਡਣ ਜੋਗੇ ਹੈਗੇ ਆ। ਸਿਰਫ।